ਮੇਰਾ ਨਾਮ ਸੰਜੀਵ ਕੁਮਾਰ ਜੀ।
ਜਿਹੜਾ ਸਈਪੁਰ ਦਾ ਆਪਣੇ ਸੀਵਰੇਜ ਲਾਈਨ ਦਾ ਮਾਮਲਾ ਹੈ, ਉਹ ਕੀ ਮੈਟਰ ਹੈ ਜੀ?
ਸਰ, ਮੁਹੱਲਾ ਸਈਪੁਰ ਜਿਹੜਾ ਹੈਗਾ ਫੋਕਲ ਪੁਆਇੰਟ ਦੇ ਕੋਲ ਪੈਂਦਾ ਆ। ਮੁਹੱਲੇ ਦੀ ਇੱਕ ਡਾਕਟਰ BR Ambedkar park ਬਣੀ ਹੋਈ ਆ। ਪਾਰਕ ਦੇ ਬਾਹਰ ਜਿਹੜਾ ਹੈਗਾ ਆ, ਜਦੋਂ ਬਰਸਾਤੀ ਮੌਸਮ ਹੁੰਦਾ ਆ, ਕਾਫੀ ਗੰਦਾ ਪਾਣੀ ਖੜ੍ਹਾ ਹੋ ਜਾਂਦਾ। ਗੰਦਾ ਪਾਣੀ ਖੜ੍ਹਾ ਹੋਣ ਦੇ ਨਾਲ ਨਾਲ ਕਈ ਲੋਕਾਂ ਦਾ ਸੀਵਰੇਜ ਦਾ ਪਾਣੀ ਵੀ ਉੱਥੇ ਆਉਂਦਾ ਸੀਗਾ, ਠੀਕ ਹੈ ਜੀ। ਅਤੇ ਅੱਜ ਤੋਂ 1.5 ਸਾਲ ਪਹਿਲਾਂ ਕਾਰਪੋਰੇਸ਼ਨ ਨੇ, ਆਪਣੇ ਨੈਸ਼ਨਲ ਹਾਈਵੇ ਵਾਲਿਆਂ ਨੇ ਕਾਰਪੋਰੇਸ਼ਨ ਵਾਲਿਆਂ ਨੂੰ ਇੱਕ ਨੋਟਿਸ ਭੇਜਿਆ ਕਿ ਤੁਸੀਂ ਤੁਹਾਡਾ ਜਿਹੜਾ ਪਾਣੀ ਆ ਸੀਵਰੇਜ ਦਾ, ਉਹ ਕਿਤੇ ਪੈਪ ਲੀਕ ਹੋ ਰਿਹਾ ਆ ਅਤੇ ਉਹ ਸੜਕ 'ਤੇ ਪਾਣੀ ਆ ਜਾਂਦਾ ਸੀਵਰੇਜ ਦਾ, ਅਤੇ ਇਹਨੂੰ ਠੀਕ ਕੀਤਾ ਜਾਵੇ। ਉਹਨਾਂ ਨੇ ਨੋਟਿਸ ਕੱਢਿਆ ਉਹਨਾਂ ਨੂੰ, ਇਹਨਾਂ ਨੇ ਕਹਿੰਦਾ ਕਾਰਪੋਰੇਸ਼ਨ ਨੇ ਕੋਈ ਉੱਤੇ ਗੌਰ ਨਹੀਂ ਕੀਤਾ। ਉਹਨਾਂ ਨੇ ਫਿਰ ਰਿਮਾਈਂਡਰ ਪਾਇਆ ਵੀ ਤੁਸੀਂ ਜਿਹੜਾ ਹੈ ਪਾਣੀ ਆਪਣਾ ਠੀਕ ਕਰੋ। ਉਹਨਾਂ ਨੇ ਪੈਪ ਦੀ ਲੀਕੇਜ ਠੀਕ ਕਰਨ ਨੂੰ ਉਹਨਾਂ ਨੇ ਤਿੰਨ ਜਗ੍ਹਾ ਦੱਸਿਆ ਉਹਨਾਂ ਨੂੰ ਕਾਰਪੋਰੇਸ਼ਨ ਨੂੰ ਵੀ ਇੱਕ ਲੰਮਾ ਪਿੰਡ ਚੌਂਕ, ਟਰਾਂਸਪੋਰਟ ਚੌਂਕ ਅਤੇ ਸਈਪੁਰ ਦੇ ਬਾਹਰ ਜਿਹੜਾ ਫੋਕਲ ਪੁਆਇੰਟ ਚੌਂਕ ਪੈਂਦਾ ਉਹਦੇ ਕੋਲ। ਉਹਨਾਂ ਨੇ ਕਿਹਾ ਅਤੇ ਇਹਨਾਂ ਨੇ ਕੁਝ ਨਹੀਂ ਕੀਤਾ। ਜਦੋਂ ਉਹਨਾਂ ਨੇ ਕੁਝ ਨਹੀਂ ਕੀਤਾ, ਉਹਨਾਂ ਨੇ ਹਾਰ ਕੇ ਸਰਵਿਸ ਲਾਈਨ ਬਣਾਉਣ ਲੱਗੇ ਸੀ। ਉਹਨਾਂ ਨੇ ਹੌਦੀ ਦੇ ਵਿੱਚ ਮਿੱਟੀ ਮੁੱਟੀ ਪਾ ਕੇ ਬੰਦ ਕਰਕੇ ਉਹਨਾਂ ਨੇ ਉੱਤੇ ਸਰਵਿਸ ਲਾਈਨ ਦੀ ਸੜਕ ਬਣਾਤੀ। ਉਹ ਜਦੋਂ ਸੀਵਰੇਜ ਬੰਦ ਹੋ ਗਿਆ ਅਤੇ ਹੁਣ ਤੁਸੀਂ ਹਿਸਾਬ ਲਾਓ, ਪਹਿਲਾਂ ਤੁਸੀਂ ਵੀ ਭਾਜੀ ਦੇਖਿਆ ਹੋਣਾ ਆ ਵੀ ਜਦੋਂ ਸਰਵਿਸ ਲਾਈਨ ਦੀ ਕਹਿੰਦਾ ਮਤਲਬ ਗੱਲ ਆਉਂਦੀ ਆ ਤੇ ਅਸੀਂ ਕੋਈ ਵੀ ਕੰਮ ਕਰਨਾ ਹੈ ਤੇ ਸਰਵਿਸ ਲਾਈਨ ਵਾਲਿਆਂ ਤੋਂ ਪਹਿਲਾਂ ਡਿਪਾਰਟਮੈਂਟ ਤੋਂ ਸਾਨੂੰ ਮਨਜ਼ੂਰੀ ਲੈਣੀ ਪਊਗੀ, ਸੀਵਰੇਜ ਪਾਉਣੇ, ਪੈਪ ਪਾਉਣਾ ਆ। ਦੂਜੀ ਗੱਲ ਨੋਟ ਕਰਨ ਵਾਲੀ ਆ ਵੀ ਜਦੋਂ ਆਪਾਂ ਕਾਰਪੋਰੇਸ਼ਨ ਦੇ ਬੰਦੇ ਕੰਮ ਕਰਦੇ ਆ, ਅੱਜ ਤੱਕ ਕਦੀ ਵੀ ਪਲਾਸਟਿਕ ਦਾ ਪੈਪ ਨਹੀਂ ਪਾਉਂਦੇ ਉਹ। 6 ਇੰਚ ਦਾ ਪੈਪ ਪਾਇਆ, ਪਲਾਸਟਿਕ ਦਾ ਪੈਪ ਪਾਇਆ, ਉਹ ਕਾਰਪੋਰੇਸ਼ਨ ਵਾਲੇ ਪੱਲਾ ਝੱਟ ਗਏ ਵੀ ਅਸੀਂ ਕਹਿੰਦਾ ਨਹੀਂ ਪਾ ਰਹੇ ਹਾਂ।
ਤੁਹਾਡਾ ਕਹਿਣ ਦਾ ਮਤਲਬ ਆ ਵੀ ਉਹ ਨਿੱਜੀ ਇਹਨਾਂ ਦੀ ਸੀਵਰੇਜ ਲਾਈਨ ਹੈ?
ਨਿੱਜੀ ਨਾ, ਕਾਰਪੋਰੇਸ਼ਨ ਦਾ ਵਰਤੇ ਆ ਰਿਹਾ ਆ, ਕੰਮ ਨਿੱਜੀ ਹੋ ਰਿਹਾ ਆ। ਕਾਰਪੋਰੇਸ਼ਨ ਦੇ ਬੰਦਿਆਂ ਨਾਲ ਗੱਲ ਕੀਤੀ ਵੀ ਤੁਸੀਂ ਕਹਿੰਦਾ ਮਤਲਬ ਇਹ ਕੰਮ ਕਰਦੇ ਪਏ ਆ, ਇਹ ਕਿਹਦੀ ਮਨਜ਼ੂਰੀ ਤੇ ਕਰਦੇ ਆ? ਕਹਿੰਦੇ ਅਸੀਂ ਕਾਰਪੋਰੇਸ਼ਨ ਤੋਂ ਹਾਈਵੇ, ਨੈਸ਼ਨਲ ਹਾਈਵੇ ਵਾਲਿਆਂ ਤੋਂ ਮਨਜ਼ੂਰੀ ਲੈ ਕੇ ਕਰਦੇ ਆ। ਨੈਸ਼ਨਲ ਹਾਈਵੇ ਦੇ ਇੰਚਾਰਜ ਦਿਲਰਾਜ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਵੀ ਸਾਡੇ ਕੋਲੋਂ ਮਨਜ਼ੂਰੀ ਨਹੀਂ ਲਈ ਪੈਪ ਪਾਉਣ ਦੀ, 70 ਫੁੱਟ ਪੈਪ ਪਾਇਆ ਆ, ਹੌਦੀ ਬਣਾਈ ਆ, ਸਾਡੇ ਕੋਲ ਮਨਜ਼ੂਰੀ ਨਹੀਂ ਗਈ। ਸਾਡੇ ਕੋਲ ਪਾਈਪਲਾਈਨ ਠੀਕ ਕਰਨ ਦਾ, ਲੀਕੇਜ ਠੀਕ ਕਰਨ ਦਾ ਸੀਗਾ, ਪਰਮਿਸ਼ਨ ਲਈ ਆ ਤੇ ਅਸੀਂ ਉਹਨਾਂ ਨੂੰ ਰਿਮਾਈਂਡਰ ਕੀਤਾ ਆ। ਤੇ ਇਹਨਾਂ ਨੇ ਦੋ ਵਾਰ ਸਾਡੇ ਰਿਮਾਈਂਡਰ ਨੂੰ ਤੇ ਕੰਪਲੇਂਟ ਨੂੰ ਇਗਨੋਰ ਕੀਤਾ ਆ ਤੇ ਅਸੀਂ ਹੌਦੀ ਬੰਦ ਕਰਕੇ ਅਸੀਂ ਇੱਥੇ ਸਿਵਲ ਲਾਈਨ ਆਪਣੇ ਸਰਵਿਸ ਲਾਈਨ ਬਣਾਤੀ ਸੀ ਸੜਕ। ਤੇ ਉਸ ਤੋਂ ਬਾਅਦ ਕੀਤਾ ਇਹਨਾਂ ਨੇ ਕਿਸੇ ਆਮ ਆਦਮੀ ਪਾਰਟੀ ਲੀਡਰ ਨਾਲ ਗੱਲ ਕੀਤੀ, ਇਹ ਨਹੀਂ ਪਤਾ। ਹੁਣ ਕਾਰਪੋਰੇਸ਼ਨ ਦੇ ਬੰਦੇ ਇਹ ਕਹਿੰਦੇ ਵੀ ਸਾਡੇ ਤੇ ਪੋਲੀਟੀਕਲ ਪ੍ਰੈਸ਼ਰ ਆ। ਤੁਹਾਡੇ ਤੇ ਪੋਲੀਟੀਕਲ ਪ੍ਰੈਸ਼ਰ ਕਿਹੜਾ ਆ ਗਿਆ? ਚਲੋ ਕਾਰਪੋਰੇਸ਼ਨ ਨੇ ਜਾਣੇ, ਨੈਸ਼ਨਲ ਹਾਈਵੇ ਵਾਲੇ ਜਾਣ, ਉਹਨਾਂ ਨੇ ਆਪਣਾ ਪੈਪ ਪਾ ਦਿੱਤਾ। ਮੈਂ ਉਹਨਾਂ ਦੀ ਕੰਪਲੇਂਟ ਦਿੱਤੀ ਇੱਕ ਐਕਸੀਅਨ, ਐਸਡੀਓ, ਜੇਈ ਦੀ ਵੀ ਇਹਨਾਂ ਨੇ ਮਿਲੀ ਭੁਗਤ ਦੇ ਨਾਲ ਨਿੱਜੀ ਫਾਇਦਾ ਕਿਸੇ ਇੱਕ ਬੰਦੇ ਨੂੰ ਪਹੁੰਚਾਉਣ ਦੇ ਲਈ ਇਹਨਾਂ ਨੇ ਸੀਵਰੇਜ ਲਾਈਨ ਪਾਈ ਹੋਈ ਆ, ਠੀਕ ਹੈ ਜੀ। ਜਦੋਂ ਇਹ ਮਾਮਲਾ ਮੈਂ ਕੰਪਲੇਂਟ ਕੀਤੀ ਤਾਂ ਉਸ ਕਾਫੀ ਟਾਈਮ 15 ਤੋਂ ਲੈ ਕੇ 20 ਦਿਨ ਉਹ ਸੀਵਰੇਜ ਬੰਦ ਰਿਹਾ, ਕੰਮਕਾਰ ਬੰਦ ਕਰਤਾ। ਤੁਸੀਂ ਇੱਥੇ ਨੋਟ ਕਰੋ ਵੀ ਜਿਹੜੇ ਸੀਵਰੇਜ ਦਾ ਪੈਪ ਪਾ ਰਹੇ ਸੀਗੇ, ਹੌਦੀ ਬਣਾ ਰਹੇ ਸੀਗੇ, ਉਹ ਜਿਹੜਾ ਗਟਰ ਸਾਫ਼ ਕਰਨ ਵਾਲੇ ਹੌਦੀ ਬਣਾ ਰਹੇ ਸੀਗੇ। ਤੁਸੀਂ ਹਿਸਾਬ ਲਾਓ, ਠੇਕੇਦਾਰ ਨੂੰ ਕਹਿੰਦਾ ਠੇਕਾ ਹੁੰਦਾ, ਉਹ ਠੇਕੇਦਾਰ ਤਾਂ ਹੈ ਹੀ ਨਹੀਂ ਉੱਥੇ। ਉਹ ਕੰਮ ਹੀ ਗਿਆ ਜਿਹੜਾ ਸਫਾਈ ਕਰਨ ਵਾਲੇ ਆ, ਗਟਰ ਸਾਫ਼ ਕਰਦੇ, ਉਹ ਬੰਦੇ ਕਰਦੇ ਕਾਂਡੀ ਫੜ ਕੇ। ਉਹ ਮੇਰੇ ਤੋਂ ਪ੍ਰੂਫ ਪਏ ਆ। ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿੱਥੋਂ ਆ? ਕਹਿੰਦਾ ਅਸੀਂ ਇੰਸਪੈਕਟਰ ਸਾਹਿਬ ਆਦੇ ਆ ਜੀ। ਤੇ ਤੁਸੀਂ ਇੱਥੇ ਹੋਦੀਆਂ ਕਿੱਦਾਂ ਬਣਾਦੇ ਆ? ਸਾਨੂੰ ਕਹਿੰਦੇ ਸੁਪਰਵਾਈਜ਼ਰ ਨੇ ਕਿਹਾ। ਸੁਪਰਵਾਈਜ਼ਰ ਨਾਲ ਗੱਲ ਕੀਤੀ, ਕਹਿੰਦਾ ਉੱਤੋਂ ਐਕਸੀਅਨ ਨੇ ਕਿਹਾ ਆ। ਯਾਨੀ ਕਿ ਗੇਮ ਘੁਮਾ ਕੇ ਉਲਝਾ ਰਹੇ ਲੋਕਾਂ ਨੂੰ ਜੀ, ਸਾਫ਼ ਨਹੀਂ ਦੱਸਦੇ ਵੀ ਕੀ ਚੱਕਰ ਕੀ ਆ, ਸਾਡੇ ਪੋਲੀਟੀਕਲ ਪ੍ਰੈਸ਼ਰ ਆ। ਉਸ ਤੋਂ ਬਾਅਦ ਕੀ ਕੀਤਾ, ਹਫਤਾ ਵੀ ਨਹੀਂ ਹੋਇਆ ਹਲੇ, ਇਹਨਾਂ ਨੇ ਕੀ ਕੀਤਾ, ਫੈਕਟਰੀ ਮਾਲਕ ਦੇਸਰਾਜ ਤੇ ਇਹਦਾ ਪਰਿਵਾਰ, ਇਹਨਾਂ ਨੇ ਸਵੇਰੇ ਉੱਠ ਕੇ ਨਿਸ਼ਾਨ ਲਾ ਕੇ ਇਹਨਾਂ ਦਾ ਪੈਪ ਪੁੱਟ ਕੇ ਆਪਣਾ ਪੈਪ ਪਾਉਣਾ ਸ਼ੁਰੂ ਕਰਤਾ। ਇਸ ਸੰਬੰਧੀ ਉਹਨਾਂ ਨੂੰ ਲੱਗਾ ਪਤਾ ਵੀ ਮੈਂ ਇਸ ਤੋਂ ਪਹਿਲਾਂ ਇਹਦੇ ਵਿੱਚ ਮੇਰੀ ਕੰਪਲੇਂਟ ਦਿੱਤੀ ਆ ਐਕਸੀਅਨ, ਐਸਡੀਓ ਤੇ ਜੇਈ ਦੀ। ਉਹਦੇ ਵਿੱਚ ਮੈਂ ਮੇਅਰ ਨੂੰ, ਕਮਿਸ਼ਨਰ ਨੂੰ, ਮਹੱਲੇ ਦਾ 79 ਵਾਰਡ ਨੰਬਰ ਤੋਂ ਦਿਨੇਸ਼ ਹੀਰ ਪਾਜਰਪਤੀ, ਉਹਨਾਂ ਨੂੰ ਬਕਾਇਦਾ ਰਿਸੀਵਿੰਗ ਲਈ ਆ, ਉਹਨਾਂ ਨੂੰ ਕੰਪਲੇਂਟ ਦਿੱਤੀ ਆ ਵੀ ਇਹ ਜਿਹੜਾ ਕੰਮ ਹੋ ਰਿਹਾ ਤੁਹਾਡੀ ਧਿਆਨ 'ਚ ਹੈਗਾ ਕਿ ਨਹੀਂ ਹੈਗਾ। ਕਾਰਪੋਰੇਸ਼ਨ ਦੇ ਪਲੇਗੜ ਕੇ ਸਾਡੇ ਧਿਆਨ 'ਚ ਨਹੀਂ ਗਾ। ਮੇਅਰ ਨੇ ਕਹਿੰਦਾ ਮੇਰੇ ਧਿਆਨ 'ਚ ਮਾਮਲਾ ਹੈ ਨਹੀਂਗਾ, ਕਮਿਸ਼ਨਰ ਦੇ ਧਿਆਨ 'ਚ ਵੀ ਨਹੀਂ ਹੈਗਾ ਮਾਮਲਾ ਇਹ। ਤੇ ਮਾਮਲਾ ਵੀ ਹੈ ਕਿਹਦੇ ਧਿਆਨ 'ਚ ਆ? ਸੋਚਣ ਵਾਲੀ ਗੱਲ ਆ। ਜਿਹੜਾ ਐਮਸੀ ਆ ਉਹ ਕਹਿੰਦਾ ਜੀ ਮੈਨੂੰ ਤਾਂ ਕਹਿੰਦਾ ਮਤਲਬ ਕਹਿੰਦਾ ਮੈਟਰ ਦਾ ਨਹੀਂ ਪਤਾ, ਨਾ ਕਹਿੰਦਾ ਮੇਰੇ ਕਾਰਪੋਰੇਸ਼ਨ ਅੰਡਰ ਆਉਂਦੀ ਹੈ ਜਗ੍ਹਾ ਇਹ, ਤੇ ਮੈਂ ਕਹਿੰਦਾ ਕਿੱਦਾਂ ਇੰਟਰਫੇਅਰ ਕਰਾਂ ਉੱਥੇ ਜਾ ਕੇ। ਚਲੋ ਮੈਂ ਫਿਰ ਨੈਸ਼ਨਲ ਹਾਈਵੇ ਨੂੰ ਕੰਪਲੇਂਟ ਕਰੂੰਗਾ, ਜਾਂ ਕਾਰਪੋਰੇਸ਼ਨ ਜਗ੍ਹਾ ਹੈ ਹੀ ਨਹੀਂ ਗੀ। ਫਿਰ ਮੈਂ ਨੈਸ਼ਨਲ ਹਾਈਵੇ ਵਾਲੇ ਦਿਲਰਾਜ ਨਾਲ ਗੱਲ ਕੀਤੀ, ਮੈਂ ਕਿਹਾ ਸਰ ਉੱਥੇ ਕੰਮ ਨਜਾਇਜ਼ ਹੋ ਰਿਹਾ ਆ, ਪਹੁੰਚ ਕੇ ਮੌਕਾ ਦੇਖੋ, ਜੇ ਤਾਂ ਉਹਨਾਂ ਕੋਲ ਪਰਮਿਸ਼ਨ ਹੈਗੀ ਆ ਤੇ ਉਹ ਕੰਮ ਆਪਣਾ ਕਰ ਲੈਣ, ਕੋਈ ਚੱਕਰ ਨਹੀਂ, ਪਰ ਜੇ ਉਹਨਾਂ ਕੋਲ ਪਰਮਿਸ਼ਨ ਹੈ ਨਹੀਂ ਗੀ ਤੇ ਕੰਮ ਬੰਦ ਕਰਵਾਇਆ ਜਾਵੇ। ਪਰਮਿਸ਼ਨ ਲਏ ਬਿਨਾਂ ਕਹਿੰਦਾ ਮੰਨ ਲਓ ਪਬਲਿਕ ਪਲੇਸ ਆ, ਰੋਡ ਤੇ ਜਾਣਾ ਆ, ਕੋਈ ਮੰਨ ਲਓ ਬੰਦਾ ਕੋਈ ਜਾਂਦਾ ਪਿਆ ਆ, ਕੋਈ ਡਿੱਗ ਕੇ ਸੱਟ ਲੱਗ ਪਵੇ, ਉਹਦੇ ਖੱਡਾ ਪੁੱਟੇ ਆ, ਤੇ ਜ਼ਿੰਮੇਵਾਰ ਕੌਣ ਆ? ਕਲੇਮ ਕਾਰਪੋਰੇਸ਼ਨ ਕੋਲ ਲੈਣਾ ਜਾਂ ਨੈਸ਼ਨਲ ਹਾਈਵੇ ਕੋਲ ਲੈਣਾ ਆ? ਉਹ ਕਹਿੰਦਾ ਅਸੀਂ ਨਹੀਂ ਦੇਣਾ। ਤੇ ਮੈਂ ਕਿਹਾ ਵੀ ਬਿਨਾਂ ਮਨਜ਼ੂਰੀ ਦੇ ਪੁੱਟਿਆ ਕਿੱਦਾਂ ਇਹ ਰੋਡ? ਉਹਨਾਂ ਨੇ ਮੌਕੇ ਤੇ ਪਹੁੰਚ ਕੇ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੂੰ ਸਵਾਲ ਜਵਾਬ ਕੀਤੇ, ਇਹਨਾਂ ਨੇ ਕੋਈ ਜਵਾਬ ਦਿੱਤਾ, ਇਹ ਉਹਨਾਂ ਨਾਲ ਬਹਿਸ ਕਰਨ ਲੱਗ ਪਏ। ਉਹਨਾਂ ਨੇ ਮੌਕੇ ਤੇ 112 ਨੂੰ ਕਾਲ ਕੀਤਾ ਪੁਲਿਸ ਨੂੰ, ਪੁਲਿਸ ਮੌਕੇ ਤੇ ਆਈ। ਇੱਕ ਉੱਥੇ ਐਨਜੀਓ ਚਲਾ ਰਹੇ ਆ ਦਿਲਰਾਜ, ਆਪਣੇ ਮਨੂ ਦੋਸਾਂਝ, ਉਹਨਾਂ ਨਾਲ ਗੱਲ ਕੀਤੀ, ਉਹਨੀ ਐਸਡੀ ਆਪਣੇ ਐਸਐਚਓ ਨਾਲ ਗੱਲ ਕੀਤੀ ਫੋਨ ਤੇ ਆਉਂਦੇ ਬਈ ਉੱਥੇ ਸਰ ਮਾਮਲਾ ਆ ਮਗਦਾ ਪਿਆ ਵੀ ਉੱਥੇ ਯਾਨੀ ਕਿ ਤੁਸੀਂ ਮੌਕੇ ਤੇ ਪਹੁੰਚੋ। ਉਹਨਾਂ ਨੇ ਚੌਂਕੀ ਫੋਕਲ ਪੁਆਇੰਟ ਦੇ ਨਾਲ ਸੰਪਰਕ ਕੀਤਾ, ਚੌਂਕੀ ਫੋਕਲ ਪੁਆਇੰਟ ਤੋਂ ਅਵਤਾਰ ਸਿੰਘ ਮੌਕੇ ਤੇ ਪਹੁੰਚੇ। ਉਹਨਾਂ ਨੇ ਸਮਝਾਇਆ ਉਹਨੂੰ ਪਿਆਰ ਨਾਲ ਵੀ ਜੇ ਤਾਂ ਕਾਰਪੋਰੇਸ਼ਨ ਜਗ੍ਹਾ ਆਉਂਦੀ ਆ ਤੁਸੀਂ ਕਾਰਪੋਰੇਸ਼ਨ ਤੋਂ ਮਨਜ਼ੂਰੀ ਲਓ, ਜੇ ਨੈਸ਼ਨਲ ਹਾਈਵੇ ਦੀ ਜਗ੍ਹਾ ਆਉਂਦੀ ਹੈ ਤੇ ਨੈਸ਼ਨਲ ਹਾਈਵੇ ਵਾਲਿਆਂ ਦਾ ਮਨਜ਼ੂਰੀ ਲੈ ਕੇ ਤੁਸੀਂ ਫੇਰ ਕੰਮ ਕਰੋ, ਕੰਮ ਨੂੰ ਰੋਕ ਦਿਓ। ਇਹ ਸੋਸ਼ਲ ਮੀਡੀਆ ਜਲੰਧਰ ਦੇ ਚੈਨਲ ਤੇ ਮੰਨੇ ਵੀ ਆ ਕਿ ਅਸੀਂ ਕੰਮ ਬੰਦ ਕਰ ਦਿੱਤਾ ਹੈ, ਠੀਕ ਹੈ ਜੀ। ਰਾਤ ਨੂੰ 11-12 ਵਜੇ ਇਹਨਾਂ ਨੇ ਆਪਣਾ ਕੰਮ ਫਿਰ ਦੁਬਾਰਾ ਕਰ ਲਿਆ ਜੀ। ਤੇ ਬਾਅਦ 'ਚ ਦਾਰਾ ਕਲੋਨੀ ਜ਼ੋਨ ਦੇ ਵਿੱਚ ਜਾ ਕੇ ਇਹ ਕਹਿ ਰਹੇ ਆ ਵੀ ਸਾਨੂੰ ਕਨੈਕਸ਼ਨ ਤਾਂ ਜਾਵੇ। ਉਹਨਾਂ ਭਾਈ ਸਾਹਿਬਾਂ ਨੇ ਜਿਹੜੇ ਹੈਗੇ ਆ ਉੱਥੇ ਦੇ ਧੀਰਜ, ਉਹਨਾਂ ਨੇ ਇਹਨਾਂ ਨੂੰ ਕਨੈਕਸ਼ਨ ਨਹੀਂ ਦਿੱਤਾ। ਉਹਨਾਂ ਸਾਫ਼ ਮਨਾ ਕਰਤਾ ਵੀ ਤੁਹਾਨੂੰ ਕਨੈਕਸ਼ਨ ਨਹੀਂ ਦੇਣਾ। ਤੇ ਉਹਨੂੰ ਵੀ ਧਮਕੀ ਦੇਣ ਲੱਗ ਪਏ ਜੀ ਇਹ ਵੀ ਸਾਨੂੰ ਕਨੈਕਸ਼ਨ ਦੇ, ਅਸੀਂ ਜੇ ਕਰ ਦਾਂਗੇ ਉਹ ਕਰ ਦਾਂਗੇ ਜੀ।
ਇੱਥੇ ਗੱਲ ਸੋਚਣ ਵਾਲੀ ਗੱਲ ਹੈ ਇੱਕ ਵੀ ਤੁਸੀਂ ਸ਼ਾਇਦ ਦੇਖੀ ਹੋਣੀ ਹੈ ਵੀ ਪਾਰਸ਼ਦ ਪਤੀ ਦਿਨੇਸ਼ ਹੀਰ ਨੂੰ ਗੰਦੀਆਂ ਗਾਲਾਂ ਕੱਢੀਆਂ ਜਾ ਰਹੀਆਂ, ਗਲਤ ਮਲਤ ਬੋਲਿਆ ਜਾ ਰਿਹਾ ਆ। ਉਹਦਾ ਵਿੱਚ ਕੀ ਰੋਲ ਇਹਦੇ? ਉਹਨਾਂ ਜਦੋਂ ਗੱਲ ਕੀਤੀ ਪੱਤਰਕਾਰ ਨੇ ਵੀ ਤੁਹਾਡਾ ਕੀ ਰੋਲ ਆ ਵਿੱਚ, ਤੁਸੀਂ ਕਹਿੰਦਾ ਬੰਦ ਨਹੀਂ ਕਰਵਾ ਰਹੇ ਕੰਮ, ਵੀ ਚੱਕਰ ਕੀ ਹੈ? ਉਹ ਕਹਿੰਦਾ ਯਾਰ ਮੇਰੀ ਜਗ੍ਹਾ ਨਹੀਂ ਬਣਦੀ, ਇਹ ਨੈਸ਼ਨਲ ਹਾਈਵੇ ਵਾਲਿਆਂ ਦੀ ਕਹਿੰਦਾ ਮਤਲਬ ਬਣਦੀ ਆ ਤੇ ਉਹ ਦੇਖਣ ਇਹ ਮੈਟਰ। ਜੇ ਸਾਡੇ ਕਾਰਪੋਰੇਸ਼ਨ ਜਗ੍ਹਾ ਹੁੰਦੀ ਆ ਤੇ ਮੈਂ ਉੱਥੇ ਜਾ ਕੇ ਪਹੁੰਚ ਕੇ ਮਾਮਲਾ ਦੇਖ ਸਕਦਾ ਤੇ ਹੱਲ ਵੀ ਕਰਵਾ ਦੂੰਗਾ, ਪਰ ਮੇਰੀ ਜਗ੍ਹਾ ਮੇਰੇ ਅੰਡਰ ਨਹੀਂ ਆਉਂਦਾ ਇਹ, ਤੇ ਮੈਂ ਕਿੱਦਾਂ ਉੱਥੇ ਇੰਟਰਫੇਅਰ ਕਰਾਂ ਜਾ ਕੇ? ਤੇ ਇਹਨਾਂ ਨੇ ਉੱਥੇ ਸੋਸ਼ਲ ਮੀਡੀਆ ਤੇ ਉਹਨੂੰ ਗੰਦਮੰਦ ਬੋਲਿਆ। ਪੱਤਰਕਾਰ ਕਹਿ ਰਿਹਾ ਕਿ ਲਾਈਵ ਚੱਲਦਾ ਪਿਆ, ਮਰਿਆਦਾ ਨਾਲ ਗੱਲ ਕਰੋ। ਇਹਨੇ ਮਰਿਆਦਾ ਨਾਲ ਗੱਲ ਨਹੀਂ ਕੀਤੀ, ਇਹਨੇ ਫੇਰ ਕਹਿਤਾ ਜੀ ਉਹ ਛਿੱਤਰ ਮਾਰਨੇ ਆ, ਕਦੀ ਮੂੰਹ ਕਾਲਾ ਕਰਨਾ ਆ। ਇਹ ਗੱਲਾਂ ਜਾਇਜ਼ ਆ ਕਿ ਨਹੀਂ ਜਾਇਜ਼ ਜੀ?
ਤੁਸੀਂ ਹੁਣ ਕੰਪਲੇਂਟਾਂ ਦਿੱਤੀਆਂ ਸੰਬੰਧਿਤ ਜਿੰਨੇ ਵੀ ਮਹਿਕਮੇ ਵਿਭਾਗ ਆ ਉਹਨਾਂ ਨੂੰ?
ਬਿਲਕੁਲ ਜੀ, ਇਹਦੇ ਵਿੱਚ ਜਿਹੜਾ ਵੀ ਬੰਦਾ ਦੋਸ਼ੀ ਕਹਿੰਦਾ ਮਤਲਬ ਪਾਇਆ ਗਿਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਜੇਕਰ ਡਿਪਾਰਟਮੈਂਟ ਦਾ ਕੋਈ ਵੀ ਬੰਦਾ ਕਾਰਵਾਈ ਨਹੀਂ ਕਰਦਾ ਤੇ ਕਾਨੂੰਨ ਦਾ ਕਹਿੰਦਾ ਮੈਂ ਰਸਤਾ ਫੜ ਕੇ ਕੋਰਟ ਦੇ ਵਿੱਚ ਜਾਵਾਂਗਾ ਤੇ ਕੋਰਟ ਦੇ ਥਰੂ ਕਹਿੰਦਾ ਮਤਲਬ ਸਾਰੇ ਖਿੱਚ ਕੇ।
ਵਿੱਚ ਹੀ ਕਾਰਪੋਰੇਸ਼ਨ, ਵਿੱਚ ਹੀ ਨੈਸ਼ਨਲ ਹਾਈਵੇ।
ਬਿਲਕੁਲ, ਇਹਦੇ ਵਿੱਚ ਕਾਰਪੋਰੇਸ਼ਨ ਦੇ ਐਕਸੀਅਨ, ਐਸਡੀਓ, ਜੇਈ, ਜੋ ਵੀ ਕਹਿੰਦਾ ਮਤਲਬ ਬੰਦਾ ਇਹਦੇ ਵਿੱਚ ਇਨਵੋਲਵ ਹੋਇਆ, ਉਹਨੂੰ ਕੋਰਟ 'ਚ ਘੜੀਸਿਆ ਜਾਊਗਾ। ਤੇ ਜਿਹੜਾ ਬੰਦਿਆਂ ਨੇ ਸਰਵਿਸ ਲਾਈਨ ਪੁੱਟ ਕੇ ਆਪਣੇ ਨਿੱਜੀ ਫਾਇਦੇ ਲਈ ਨੁਕਸਾਨ ਪਹੁੰਚਾਇਆ ਰੋਡ ਨੂੰ, ਉਹਨਾਂ ਨੂੰ ਵੀ ਨੋਟਿਸ ਭੇਜ ਕੇ ਕੋਰਟ ਦੇ ਵਿੱਚ ਘੜੀਸਿਆ ਜਾਊਗਾ।
ਬਣਦੀ ਉਹਨਾਂ ਨਾਲ ਫਿਰ ਕਾਨੂੰਨੀ ਕਾਰਵਾਈ ਆ ਕੀਤੀ ਜਾਊਗੀ।
ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ, ਧੰਨਵਾਦ।
ਓਕੇ।